ਕੈਬਨਿਟ ਮੰਤਰੀ ਬਰਿੰਦਰ ਕੁਮਾਰ ਗੋਇਲ ਦਾ ਕਹਿਣਾ ਹੈ ਕਿ ਪੂਰੇ ਪੰਜਾਬ ਸਮੇਤ ਜ਼ਿਲ੍ਹਾ ਕਪੂਰਥਲਾ 'ਚ ਹੜ੍ਹ ਦੇ ਹਾਲਾਤਾਂ ਤੇ ਸਰਕਾਰ ਲਗਾਤਾਰ ਧਿਆਨ ਰੱਖ ਰਹੀ ਹੈ। ਕਿ ਕੁਝ ਕਹਿ ਰਹੇ ਨਜ਼ਰ ਮਾਰਦੇ।
ਹੜ੍ਹਾਂ ਦੀ ਜੋ ਸਥਿਤੀ ਪੰਜਾਬ ਦੇ ਵਿੱਚ ਬਣੀ ਹੋਈ ਹੈ, ਉਸ ਦੇ ਸੰਬੰਧ ਦੇ ਵਿੱਚ ਮੈਂ ਦੱਸਣਾ ਚਾਹੁੰਦਾ ਕਿ ਹਿਮਾਚਲ ਦੇ ਵਿੱਚ ਬਹੁਤ ਜ਼ਿਆਦਾ ਬਰਸਾਤਾਂ ਹੋਈਆਂ ਨੇ ਔਰ ਬਰਸਾਤਾਂ ਇਸ ਕਦਰ ਹੋਈਆਂ ਨੇ ਕਿ ਜੋ 2023 ਦੇ ਵਿੱਚ ਜਿੰਨੀਆਂ ਬਰਸਾਤਾਂ ਹੋਈਆਂ ਸੀ, ਉਸੇ ਤਰ੍ਹਾਂ ਦੀ ਬਰਸਾਤ ਹੈ ਜਿਹੜੀ ਉਹ ਉੱਥੇ ਹੋਈ ਹੈ। ਪਰ ਇੱਕ ਗੱਲ ਦੀ ਗਨੀਮਤ ਰਹੀ ਕਿ ਉਦੋਂ ਬਰਸਾਤਾਂ ਇੱਕਦਮ ਹੋ ਗਈਆਂ, ਹੁਣ ਬਰਸਾਤਾਂ ਰੁਕ ਰੁਕ ਕੇ ਹੋ ਰਹੀਆਂ ਨੇ। ਰੁਕ ਰੁਕ ਕੇ ਬਰਸਾਤਾਂ ਹੋ ਰਹੀਆਂ ਨੇ ਤੇ ਰੁਕ ਰੁਕ ਕੇ ਪਾਣੀ ਆ ਰਿਹਾ ਹੈ, ਤਾਂ ਉਸ ਪਾਣੀ ਨੂੰ ਸੰਭਾਲਣ ਦੇ ਜਿਹੜੇ ਪੂਰੇ ਇੰਤਜ਼ਾਮ ਉਹ ਪੰਜਾਬ ਸਰਕਾਰ ਵੱਲੋਂ ਕੀਤੇ ਗਏ। ਜੋ ਡੈਮਾਂ ਦੇ ਵਿੱਚ ਪਾਣੀ ਆਉਂਦਾ, ਡੈਮਾਂ ਦੇ ਵਿੱਚ ਪਾਣੀ ਦੀ ਸਥਿਤੀ ਹੈ ਜਿਹੜੀ ਉਹ ਕੰਟਰੋਲ ਦੇ ਵਿੱਚ ਹੈ। ਭਾਖੜਾ ਡੈਮ ਦੇ ਵਿੱਚ ਤੇ ਰਣਜੀਤ ਸਾਗਰ ਡੈਮ ਦੇ ਵਿੱਚ ਹਲੇ ਪਾਣੀ ਉੱਥੇ ਹੋਰ ਸਟੋਰ ਕੀਤਾ ਜਾ ਸਕਦਾ ਹੈ, ਪਰ ਪੌਂਗ ਡੈਮ ਦੇ ਵਿੱਚ ਜਿਹੜਾ ਪਾਣੀ ਹੈ ਉਹ 1378 ਫੁੱਟ ਦੇ ਲਾਗੇ ਪਹੁੰਚਿਆ ਹੋਇਆ ਹੈ। ਸੋ ਉੱਥੇ ਕਿਉਂਕਿ ਪਿਛਲੇ ਕਈ ਦਿਨਾਂ ਤੋਂ ਪਾਣੀ ਦਾ ਲੈਵਲ ਵਧ ਰਿਹਾ ਸੀ, ਇਸ ਕਰਕੇ ਪਾਣੀ ਹੌਲੀ ਹੌਲੀ ਛੱਡਣ ਦੀ ਜਿਹੜੀ ਪ੍ਰਕਿਰਿਆ ਹੈ ਉਹ ਪਿਛਲੇ ਕਈ ਦਿਨਾਂ ਤੋਂ ਸ਼ੁਰੂ ਕੀਤੀ ਗਈ ਹੈ। BBMB ਦੇ ਨਾਲ ਟੋਟਲੀ ਮੀਟਿੰਗਾਂ ਹੁੰਦੀਆਂ ਰਹੀਆਂ ਨੇ। ਪਰਸੋਂ ਮੀਟਿੰਗ ਹੋਈ ਸੀ, ਕੱਲ੍ਹ ਫੇਰ ਮੀਟਿੰਗ ਹੈ, ਤਾਂ ਕਿ ਇੱਕਦਮ ਜੋ ਪਾਣੀ ਛੱਡਦੇ ਆ ਤਾਂ ਬੜੀ